Sunil Jakhar ਪਿਛਲੇ ਕਈ ਦਿਨਾਂ ਤੋਂ ਲੀਡਰਸ਼ਿਪ ਨੂੰ ਮਿਲ ਰਹੇ ਨੇ, ਹਾਈਕਮਾਨ ਨੂੰ ਮਿਲ ਰਹੇ ਨੇ। ਉਹਨਾਂ ਨੇ ਮੁਲਾਕਾਤ ਕੀਤੀ ਸੀਗੀ ਕੇਂਦਰੀ ਮੰਤਰੀ ਮਨੋਹਰ ਲਾਲ ਖੱਟੜ ਹੋਰਾਂ ਦੇ ਨਾਲ, ਕੇਂਦਰੀ ਵਿੱਤ ਮੰਤਰੀ ਨਿਰਮਲਾ ਸੀਤਾਰਮਣ ਹੋਰਾਂ ਦੇ ਨਾਲ, ਤੇ ਹੁਣ ਉਹਨਾਂ ਨੇ ਮੁਲਾਕਾਤ ਕੀਤੀ ਹੈ ਕੇਂਦਰੀ ਖੇਤੀਬਾੜੀ ਮੰਤਰੀ ਸ਼ਿਵਰਾਜ ਸਿੰਘ ਚੌਹਾਨ ਹੋਰਾਂ ਦੇ ਨਾਲ।
ਹੁਣ ਉਹ ਕਹਿੰਦੇ ਸ਼ਿਵਰਾਜ ਚੌਹਾਨ ਦੀ ਤਾਂ ਮੇਰੀ ਸ਼ਿਸ਼ਟਾਚਾਰ ਮੀਟਿੰਗ ਹੈ। ਮਈ ਦੀ ਸਰਕਾਰ ਬਣੀ ਵੀ ਹੈ, ਸ਼ਿਸ਼ਟਾਚਾਰ ਹੁਣ ਤੱਕ ਪੂਰਾ ਹੀ ਨਹੀਂ ਹੋਇਆ। ਜਦੋਂ ਦੋ ਆਗੂ ਮਿਲ ਬੈਠ ਕੇ ਦੇ ਆ ਨਾ, ਉਹ ਇਹ ਕਹਿਣਾ ਕਿ ਇਹਦਾ ਸ਼ਿਸ਼ਟਾਚਾਰ ਹੈ, ਇਹ ਨਹੀਂ ਹੁੰਦਾ। ਵੱਖ-ਵੱਖ ਆਗੂ ਨੂੰ ਮਿਲਦੇ ਜਾਂਦੇ ਨੇ, ਉਹਨਾਂ ਨਾਲ ਗੱਲਬਾਤ ਕਰਦੇ ਨੇ, ਉਹਨਾਂ ਨੂੰ ਹੋ ਸਕਦਾ ਪੰਜਾਬ ਦੀ ਦੁਖਦੀ ਰਗ ਬਾਰੇ ਵੀ ਦੱਸਦੇ ਹੋਣ। Sunil Jakhar ਸਾਹਿਬ ਦੀਆਂ ਇਸ ਤਰ੍ਹਾਂ ਦੀਆਂ ਮੀਟਿੰਗਾਂ ਨੇ, ਇਹਨਾਂ ਨੂੰ ਹਲਕੇ 'ਚ ਨਹੀਂ ਲੈਣਾ ਚਾਹੀਦਾ।
ਲਗਾਤਾਰ ਕਿਸਾਨ ਆਪਣੀਆਂ ਮੰਗਾਂ ਨੂੰ ਲੈ ਕੇ ਸੰਘਰਸ਼ ਕਰ ਰਹੇ ਨੇ। ਜਗਜੀਤ ਸਿੰਘ Dallewal ਹੋਰਾਂ ਦਾ ਮਰਨ ਵਰਤ 50ਵੇਂ ਦਿਨ ਦੇ ਵਿੱਚ ਪਹੁੰਚ ਚੁੱਕਿਆ ਹੈ ਤੇ ਇਹ ਸੋਚਿਆ ਜਾ ਰਿਹਾ ਹੈ ਕਿ ਉਹਨਾਂ ਨੂੰ ਕੋਈ ਸਰਕਾਰ ਦਾ ਸੱਦਾ ਆਏਗਾ, ਕੇਂਦਰ ਦਾ ਸੱਦਾ ਆਏਗਾ, ਮੁਲਾਕਾਤ ਹੋਏਗੀ, ਪਰ ਅਜਿਹਾ ਨਹੀਂ ਹੋ ਰਿਹਾ। ਤੇ ਹੁਣ Sunil Jakhar ਕਾਫੀ ਚਰਚਾ ਦੇ ਵਿੱਚ ਆਏ ਹੋਏ ਨੇ। Sunil Jakhar ਪਿਛਲੇ ਕਈ ਦਿਨਾਂ ਤੋਂ ਲੀਡਰਸ਼ਿਪ ਨੂੰ ਮਿਲ ਰਹੇ ਨੇ, ਹਾਈਕਮਾਨ ਨੂੰ ਮਿਲ ਰਹੇ ਨੇ। ਉਹਨਾਂ ਨੇ ਮੁਲਾਕਾਤ ਕੀਤੀ ਸੀਗੀ ਕੇਂਦਰੀ ਮੰਤਰੀ ਮਨੋਹਰ ਲਾਲ ਖੱਟੜ ਹੋਰਾਂ ਦੇ ਨਾਲ, ਕੇਂਦਰੀ ਵਿੱਤ ਮੰਤਰੀ ਨਿਰਮਲਾ ਸੀਤਾਰਮਣ ਹੋਰਾਂ ਦੇ ਨਾਲ, ਤੇ ਹੁਣ ਉਹਨਾਂ ਨੇ ਮੁਲਾਕਾਤ ਕੀਤੀ ਹੈ ਕੇਂਦਰੀ ਖੇਤੀਬਾੜੀ ਮੰਤਰੀ ਸ਼ਿਵਰਾਜ ਸਿੰਘ ਚੌਹਾਨ ਹੋਰਾਂ ਦੇ ਨਾਲ। ਉਹਨਾਂ ਨੇ ਆਪਣੇ ਸੋਸ਼ਲ ਮੀਡੀਆ ਦੇ ਉੱਤੇ ਇੱਕ ਤਸਵੀਰ ਸਾਂਝੀ ਕੀਤੀ ਹੈ, ਜਿਹਦੇ ਵਿੱਚ ਲਿਖਦੇ ਨੇ ਕਿ ਕਿਸਾਨ ਭਲਾਈ ਤੇ ਖੇਤੀਬਾੜੀ ਮੰਤਰੀ ਸ਼ਿਵਰਾਜ ਸਿੰਘ ਚੌਹਾਨ ਹੋਰਾਂ ਦੇ ਨਾਲ ਸ਼ਿਸ਼ਟਾਚਾਰਕ ਭੇਂਟ ਹੋਈ ਹੈ। ਕੀ ਇਹਦੇ ਵਿੱਚ ਉਹਨਾਂ ਨੇ ਕਿਸਾਨੀ ਮਸਲੇ ਦੀ ਗੱਲ ਕੀਤੀ ਹੋਵੇਗੀ? ਕੀ ਉਹਨਾਂ ਨੇ ਕੋਈ Dallewal ਸਾਹਿਬ ਦਾ ਜ਼ਿਕਰ ਕੀਤਾ ਹੋਵੇਗਾ? ਕਿਉਂਕਿ ਮੁਲਾਕਾਤ ਕਰਨ ਦਾ ਮਕਸਦ ਇਹ ਹੈ ਕਿ ਜੇਕਰ ਤੁਸੀਂ ਪੰਜਾਬ ਦੀ ਨੁਮਾਇੰਦਗੀ ਕਰਦੇ ਹੋ, ਪੰਜਾਬ ਭਾਜਪਾ ਦੇ ਪ੍ਰਧਾਨ ਹੋ, ਤਾਂ ਮੁੱਦਾ ਤੁਸੀਂ ਇਹ ਵੀ ਚੁੱਕੋ। ਪਰ ਇਹ ਚਰਚਾਵਾਂ ਅਜੇ ਤੱਕ ਚਰਚਾ ਦੇ ਰੂਪ ਦੇ ਵਿੱਚ ਹੀ ਨੇ ਕਿ ਉਹਨਾਂ ਨੇ ਕੀ ਗੱਲਬਾਤ ਕੀਤੀ ਹੋਵੇਗੀ। ਵੈਸੇ ਚਰਚਾ ਇਹ ਵੀ ਹੈ ਕਿ ਪ੍ਰਧਾਨਗੀ ਨੂੰ ਲੈ ਕੇ, ਦੂਜੇ ਪਾਸੇ ਜਿਹੜੀਆਂ ਆਉਣ ਵਾਲੀਆਂ ਚੋਣਾਂ ਨੇ 2 ਸਾਲਾਂ ਨੂੰ, 2.25 ਸਾਲ ਨੂੰ ਵਿਧਾਨ ਸਭਾ ਦੀਆਂ, ਉਹਨੂੰ ਲੈ ਕੇ ਕਾਫੀ ਕੁਝ ਹੁੰਦਾ ਨਜ਼ਰ ਆ ਰਿਹਾ ਹੈ। ਪੰਜਾਬ ਦੇ ਵਿੱਚ ਭਾਜਪਾ ਆਪਣੇ ਪੈਰ ਪਸਾਰਦੀ ਹੋਈ ਨਜ਼ਰ ਆ ਰਹੀ ਹੈ। ਜ਼ਰੂਰ ਵੱਧ ਜਿਹੜਾ ਚਾਹੁੰਦੀ ਹੈ ਕਿ ਸਾਡੀਆਂ ਵੋਟਾਂ ਬਣਨ, ਵੱਧ ਤੋਂ ਵੱਧ ਲੋਕ ਸਾਡੇ ਨਾਲ ਜੁੜਨ, ਮੈਂਬਰਸ਼ਿਪ ਦੇ ਵਿੱਚ ਵਾਧਾ ਹੋਵੇ। ਪਰ Sunil Jakhar ਜਿਹੜੀਆਂ ਮੀਟਿੰਗਾਂ ਕਰ ਰਹੇ ਨੇ, ਉਹਦੇ ਕਾਫੀ ਮਾਇਨੇ ਕੱਢੇ ਜਾ ਰਹੇ ਨੇ ਜੀ।
ਧਰਮਿੰਦਰ ਜੀ, ਇੱਕ ਤਾਂ ਪਿਛਲੇ ਦਿਨਾਂ ਦੇ ਵਿੱਚ ਜਦੋਂ ਗੁਜਰਾਤ ਦੇ ਸਾਬਕਾ ਮੁੱਖ ਮੰਤਰੀ, ਪੰਜਾਬ ਦੇ ਇੰਚਾਰਜ ਵਿਜੇ ਰੂਪਾਨੀ ਸਾਹਿਬ ਇੱਥੇ ਆਏ ਸਨ, ਤਾਂ ਇੱਕ ਗੱਲ ਕਲੀਅਰ ਕਰ ਗਏ ਸਨ ਕਿ ਜਾਖੜ ਸਾਹਿਬ ਹੀ ਰਹਿਣਗੇ ਪੰਜਾਬ ਭਾਜਪਾ ਦੇ ਪ੍ਰਧਾਨ। ਹੁਣ ਉਹ ਕਹਿੰਦੇ ਸ਼ਿਵਰਾਜ ਚੌਹਾਨ ਦੀ ਤਾਂ ਮੇਰੀ ਸ਼ਿਸ਼ਟਾਚਾਰ ਮੀਟਿੰਗ ਹੈ। ਮਈ ਦੀ ਸਰਕਾਰ ਬਣੀ ਵੀ ਹੈ, ਸ਼ਿਸ਼ਟਾਚਾਰ ਹੁਣ ਤੱਕ ਪੂਰਾ ਹੀ ਨਹੀਂ ਹੋਇਆ, 6 ਮਹੀਨੇ ਤੋਂ ਵੱਧ ਸਮਾਂ ਲੰਘ ਗਿਆ।
ਸੋ ਇਹ ਤਾਂ ਕਹਿਣ ਦੀਆਂ ਗੱਲਾਂ ਨੇ। ਜਦੋਂ ਦੋ ਆਗੂ ਮਿਲ ਬੈਠ ਕੇ ਦੇ ਆ ਨਾ, ਉਹ ਇਹ ਕਹਿਣਾ ਕਿ ਇਹਦਾ ਸ਼ਿਸ਼ਟਾਚਾਰ ਹੈ, ਇਹ ਨਹੀਂ ਹੁੰਦਾ। ਇਹ ਤਾਂ ਉਲਟਾ ਕਹਿ ਸਕਦੇ ਹਾਂ ਕਿ ਜਦੋਂ ਆਗੂ ਬੈਠਣਗੇ ਉਹ ਕੋਈ ਗੱਲਬਾਤ ਵੀ ਕਰਨਗੇ। ਦੁਨੀਆ ਦੇ ਵਿੱਚ ਇੱਕ ਕਹਾਵਤ ਹੈ ਕਿ ਦੋ ਔਰਤਾਂ ਇਕੱਠੀਆਂ ਬੈਠੀਆਂ ਸੀ, ਪਰ ਬਿਲਕੁਲ ਚੁੱਪਚਾਪ ਮੂੰਹ ਤੇ ਪੱਟੀ ਲਾ ਕੇ ਬੈਠੀਆਂ ਸਨ। ਇਹਨੂੰ ਵਿਸ਼ਵ ਭਰ ਦਾ ਗੋਰਾ ਗੱਪ ਕਿਹਾ ਜਾਂਦਾ ਹੈ। ਤੇ ਜੇ ਦੋ ਆਗੂ ਇਕੱਠੇ ਬੈਠਣ, ਉਹ ਕੋਈ ਗੱਲ ਹੀ ਨਾ ਕਰਨ, ਇਹ ਨਹੀਂ ਹੋ ਸਕਦਾ। ਸੋ ਗੱਲ ਕੀ ਹੋਈ ਹੈ ਕੀ ਨਹੀਂ, ਵੱਖ-ਵੱਖ ਆਗੂ ਨੂੰ ਮਿਲਦੇ ਜਾਂਦੇ ਨੇ, ਉਹਨਾਂ ਨਾਲ ਗੱਲਬਾਤ ਕਰਦੇ ਨੇ, ਉਹਨਾਂ ਨੂੰ ਹੋ ਸਕਦਾ ਪੰਜਾਬ ਦੀ ਦੁਖਦੀ ਰਗ ਬਾਰੇ ਵੀ ਦੱਸਦੇ ਹੋਣ। ਜਿਹੜੇ Sunil Jakhar ਸਾਹਿਬ ਦੀਆਂ ਇਸ ਤਰ੍ਹਾਂ ਦੀਆਂ ਮੀਟਿੰਗਾਂ ਨੇ, ਇਹਨਾਂ ਨੂੰ ਹਲਕੇ 'ਚ ਨਹੀਂ ਲੈਣਾ ਚਾਹੀਦਾ। ਇਹਦੇ ਕੁਝ ਨਾ ਕੁਝ ਹੈ। ਹੋ ਸਕਦਾ ਹੈ Sunil Jakhar ਸਾਹਿਬ ਭਵਿੱਖ ਦੀ ਪ੍ਰਧਾਨ ਮੰਤਰੀ, ਗ੍ਰਹਿ ਮੰਤਰੀ, ਖੇਤੀਬਾੜੀ ਮੰਤਰੀ, ਉਹਨਾਂ ਦੀਆਂ ਮੀਟਿੰਗਾਂ ਦੀ ਕੋਈ ਭੂਮਿਕਾ ਬਣਾ ਰਹੇ ਹੋਣ ਵੀ ਪਹਿਲਾਂ ਲੋਕਾਂ ਦੇ ਵਿੱਚ ਭੂਮਿਕਾ ਬਣਦੇ, ਉਹ ਬਾਅਦ ਦੇ ਵਿੱਚ ਜਾ ਕੇ ਆਪਾਂ ਇਹ ਗੱਲ ਕਰ ਲਾਂਗੇ। ਸੋ ਇਹ ਜਿਹੜੀਆਂ ਚੀਜ਼ਾਂ ਨੇ ਆਪਣੇ ਆਪ ਦੇ ਵਿੱਚ ਕਾਫੀ ਅਹਿਮ ਨੇ। ਮੈਨੂੰ ਲੱਗਦਾ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਹੋ ਸਕਦਾ ਕੇਂਦਰ ਸਰਕਾਰ ਦੇਸ਼ ਦੇ ਕਿਸਾਨਾਂ ਦੇ ਨਾਲ ਬੈਠ ਕੇ ਕੋਈ ਨਾ ਕੋਈ ਨਿਪਟਾਰਾ ਕਰਨਾ ਚਾਹੁੰਦੀ ਹੋਵੇ। ਪਰ ਰਾਤ ਲੋਹੜੀ ਦਾ ਪ੍ਰੋਗਰਾਮ ਸੀ, ਸਾਡੇ ਬਹੁਤ ਸਾਰੇ ਦੋਸਤਾਂ ਨੂੰ ਅੰਬਾਲੇ ਦੇ ਵਿੱਚ ਸੱਦਿਆ ਹੋਇਆ ਸੀ।
ਹੂੰ
ਉਹ ਕਹਿੰਦੇ ਯਾਰ ਅੱਧਾ ਤਾਂ ਸਾਰਾ ਖਾਧਾ ਪੀਤਾ ਹੀ ਉਤਰ ਜਾਂਦਾ ਜਦੋਂ ਵੀ ਅੰਬਾਲੇ ਜਾਣਾ ਹੈ। ਜਿਹਨਾਂ ਨੇ ਪਟਿਆਲੇ ਤੋਂ, ਰਾਜਪੁਰ ਤੋਂ 25 ਮਿੰਟ, ਪਟਿਆਲੇ ਤੋਂ 45 ਮਿੰਟ, ਤੇ ਹੁਣ 2 ਘੰਟਿਆਂ ਦਾ ਸਮਾਂ ਲੱਗਦਾ ਪਹਿਲਾਂ ਜਾਣ ਜਾਣ ਤੇ। ਸਾਰੇ ਪਾਸੇ ਗੱਡੀਆਂ ਦੀਆਂ ਲੰਬੀਆਂ ਲਾਈਨਾਂ ਨੇ। ਹੋ ਸਕਦਾ ਨਾਇਬ ਸਿੰਘ ਸੈਣੀ ਵੀ ਪਿੱਛੇ ਕਹਿ ਚੁੱਕੇ ਸੀਗੇ, ਮੁੱਖ ਮੰਤਰੀ ਹਰਿਆਣਾ, ਕਿ ਅਸੀਂ ਜੀ ਜਲਦੀ ਇਹਨਾਂ ਨਾਲ ਗੱਲਬਾਤ ਕਰਕੇ ਨਿਬੇੜਾਂਗੇ, ਮੈਂ ਖੁਦ ਕਿਸਾਨਾਂ ਨੂੰ ਮਿਲਣ ਵਾਸਤੇ ਜਾਵਾਂਗਾ। ਕਿਤੇ ਇਹਨਾਂ ਗੱਲਾਂ 'ਚੋਂ ਤਾਂ ਨਹੀਂ ਕੋਈ ਗੱਲ ਕੱਢੀ ਜਾ ਰਹੀ। ਸਰਕਾਰਾਂ ਭਾਵੇਂ ਸੂਬੇ ਦੀਆਂ ਹੋਣ ਜਾਂ ਕੇਂਦਰ ਦੀ ਹੋਵੇ, ਇਹਨਾਂ ਨੂੰ ਚਾਹੀਦਾ ਕਿ ਤੁਰੰਤ ਕਿਸਾਨਾਂ ਨਾਲ ਗੱਲਬਾਤ ਕਰਕੇ ਜਿਹੜਾ ਆਮ ਲੋਕਾਂ ਦਾ ਨੁਕਸਾਨ ਹੋ ਰਿਹਾ ਹੈ ਉਹਦੇ ਤੋਂ ਬਚਣਾ ਚਾਹੀਦਾ, ਉਹਦੀ ਭਰਪਾਈ ਵੀ ਹੋਣੀ ਚਾਹੀਦੀ।
ਜੀ ਜੀ। ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D5 channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।